ਸਤਿ ਸ੍ਰੀ ਅਕਾਲ ਜੀ
ਸਾਡੇ ਵੱਲੋਂ, ਯਾਨੀ ਕਿ
ਸੰਘਾ ਫੈਮਿਲੀ ਵੱਲੋਂ। ਹੋਰ ਸੁਣਾਓ, ਸਭ ਠੀਕ ਠਾਕ ਆ? ਤੇ ਆਪਣੇ welcome to ਤੁਹਾਡੇ ਨੈਕਸਟ ਬਲੌਗ 'ਚ। ਤੇ ਅੱਜ ਦਾ ਬਲੌਗ ਆਪਾਂ ਕਰਨੀਆਂ ਗੱਲਾਂ ਬਾਤਾਂ, ਕੁਝ ਘਰੇਲੂ ਗੱਲਾਂ ਬਾਤਾਂ, ਕੁਝ ਮਤਲਬ ਜਿਹੜੀਆਂ ਆਮ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਆਪਣੇ, ਤੇ ਆਪਾਂ ਕੀ ਸਿੱਖਿਆ ਸਿੱਖਦੇ ਆ ਜਾਂ ਕੀ ਗੁਣ ਲੈਂਦੇ ਆ। ਹੁਣ ਪਹਿਲੀ ਤਾਂ ਗੱਲ ਇਹ ਆ ਵੀ ਹੁਣ ਸ਼ਹੀਦੀ ਦਿਨ ਚੱਲਦੇ ਸੀਗੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ, ਤੇ ਸਾਰਿਆਂ ਨੇ ਛਬੀਲ ਦਾ ਖੁੱਲ੍ਹਾ ਲੰਗਰ ਲੱਗਾ, ਹਰ ਪਾਸੇ ਪਾਠ ਭੋਗ ਸਾਰਾ ਕੁਝ ਹੋਇਆ। ਤੇ ਚਲੋ ਸੰਗਤ ਨੇ ਬਹੁਤ ਹੀ ਉੱਥੇ ਜਾ ਕੇ, ਰੋਸ ਦੇ ਦਿਨ ਹੁੰਦੇ ਆ ਜਦੋਂ ਕਿ ਆਪਾਂ ਸ਼ਹੀਦੀ ਦਿਨ ਮਨਾਉਂਦੇ ਆ, ਤੇ ਉਹਨਾਂ ਤੋਂ ਆਪਾਂ ਨੂੰ ਜਿਹੜੇ ਸ਼ਹੀਦੀ ਦਿਨ ਹੁੰਦੇ ਸਿੱਖਿਆ ਵੀ ਲੈਣੀ ਚਾਹੀਦੀ ਆ। ਸਿੱਖਿਆ ਇਹ ਲੈਣੀ ਚਾਹੀਦੀ ਵੀ ਆਪਣੇ ਲਈ ਆਪਣੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਵੀ ਮਤਲਬ ਲਾ ਲਓ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਪਹਿਲਾਂ ਵੀ ਲਾ ਲਓ ਸਾਰੇ ਜੋ 10ਵੇਂ ਗੁਰੂ ਤਾਈਂ ਸਭ ਕੁਰਬਾਨੀਆਂ ਚੱਲਦੀਆਂ ਰਹੀਆਂ। ਉਹਨਾਂ ਨੇ ਆਪਣੇ ਬੱਚਿਆਂ ਦੀਆਂ ਵੀ ਕੁਰਬਾਨੀਆਂ ਦਿੱਤੀਆਂ, ਸਾਰਾ ਕੁਛ ਹੈ ਨਾ। ਤੇ ਸਾਨੂੰ ਆਪਣਾ ਬੱਚਾ ਕੋਈ ਮਾੜਾ ਜਿਹਾ ਬਿਮਾਰ ਹੋਵੇ ਤਾਂ ਕਿੰਨੀ ਟੈਨਸ਼ਨ ਪੈ ਜਾਂਦੀ ਆ, ਹੈ ਨਾ, ਵੀ ਸਾਡਾ ਨਿਆਣਾ, ਉਹਨਾਂ ਨੇ ਆਪਣੇ ਅੱਖੀਂ ਸਾਰਾ ਕੁਛ ਹੰਢਾਇਆ। ਫਿਰ ਗੁਰਬਾਣੀ 'ਚ ਇੱਕ ਇੱਕ ਸ਼ਬਦ ਸਾਰਾ ਕੁਛ ਤੁਹਾਨੂੰ ਆਪਾਂ ਨੂੰ ਪਤਾ ਲੱਗਦਾ ਵੀ ਇੱਥੋਂ ਕੁਛ ਨਹੀਂ ਲੈ ਕੇ ਜਾਣਾ। ਫੇਰ ਵੀ ਆਪਣੇ ਲੋਕੀ ਠੱਗੀਆਂ, ਠੋਰੀਆਂ, ਬੇਈਮਾਨੀ, ਸਾਰਾ ਕੁਛ। ਮਤਲਬ ਮੈਂ ਇੱਕ ਹਿਸਾਬ ਇਹ ਸੋਚ ਲਿਆ ਵੀ ਕਿਰਦਾਰ ਹੁੰਦੇ ਆ ਰੱਬ ਵੱਲੋਂ। ਇਹ ਜਿਹੜੇ ਹੁੰਦੇ ਨਾ ਕਿਰਦਾਰ, ਇਹ ਬਹੁਤ ਘੱਟ ਲੋਕਾਂ ਦੇ ਬਦਲਦੇ ਆ। ਜਿੱਦਾਂ ਮਤਲਬ ਲਾ ਲਓ ਜੇ 100 ਬੰਦਾ ਆ ਤੇ 10 ਬੰਦਿਆਂ ਦੇ ਕਿਰਦਾਰ ਬਦਲਣਗੇ। ਕਿਸੇ ਨੂੰ ਕੋਈ ਸੱਟ ਲੱਗ ਜਾਂਦੀ ਆ, ਕੋਈ ਦਿਲ 'ਤੇ ਇੱਦਾਂ ਦਾ ਕੋਈ ਹੋ ਜਾਂਦਾ ਵੀ ਜਿੱਦਾਂ ਕੋਈ ਹੌਂਕਾ ਲੈ ਜਾਂਦਾ ਜਾਂ ਕੋਈ ਦਿਲ 'ਤੇ ਹੀ ਇੱਦਾਂ ਭਾਰੀ ਸੱਟ ਲੱਗ ਜਾਂਦੀ ਆ, ਉਹ ਚੇਂਜ ਹੋ ਜਾਂਦਾ ਬੰਦਾ। ਪਰ ਆਮ ਲੋਕ ਕਿਰਦਾਰਾਂ 'ਚ ਆਉਂਦੇ ਆ, ਜਿਹੜਾ ਮਾੜਾ ਕਿਰਦਾਰ ਆ ਉਹਨੇ ਹਮੇਸ਼ਾ ਮਾੜਾ ਕਿਰਦਾਰ ਕਰਨਾ। ਜਿਸ ਬੰਦੇ ਦਾ ਪੈਸੇ ਨਾਲ ਮੋਹ ਹੁੰਦਾ ਉਹਨੇ ਪੈਸਾ ਹੀ ਸਾਂਭੀ ਜਾਣਾ, ਉਹਨੂੰ ਕੋਈ ਰਿਸ਼ਤੇਦਾਰੀ ਨਾਲ ਨਹੀਂ ਹੁੰਦਾ। ਕਈਆਂ ਕੋਲ ਪੈਸਾ ਨਹੀਂ ਹੁੰਦਾ, ਉਹਨਾਂ ਨੇ ਪਰ ਦੂਰ ਦੂਰ ਤਾਈਂ ਰਿਸ਼ਤੇਦਾਰੀ ਬਣਾਈ ਹੁੰਦੀ ਆ, ਆਪਣੇ ਰਿਲੇਸ਼ਨ ਬਣਾਏ ਹੁੰਦੇ ਆ, ਹਨਾ।
ਹੁਣ ਸਾਡੇ ਨਾਲ ਕਈ ਇਹੋ ਜਿਹੇ ਰਿਸ਼ਤੇ ਬਣੇ ਹੋਏ ਆ ਜਿਨ੍ਹਾਂ ਨੂੰ ਅਸੀਂ ਕਦੀ ਦੇਖਿਆ ਨਹੀਂ, ਨਾ ਉਹਨਾਂ ਨੇ ਚੱਲ ਸਾਨੂੰ ਦੇਖਿਆ ਹੋਊਗਾ ਫੋਨ ਦੇ ਵਿੱਚ, ਪਰ ਅਸੀਂ ਉਹਨਾਂ ਨੂੰ ਕਦੀ ਦੇਖਿਆ ਨਹੀਂ, ਸਿਰਫ ਇੱਕ ਆਵਾਜ਼ ਨਾਲ, ਇੱਕ ਗੱਲਬਾਤ ਨਾਲ। ਇੰਨੇ ਵਧੀਆ ਸਾਡੇ ਨਾਲ ਰਿਸ਼ਤੇ ਬਣੇ ਹੋਏ ਆ ਬਾਹਰ ਅੰਦਰ ਤੱਕ ਵੀ, ਬਹੁਤ ਵਧੀਆ।
ਹੁਣ ਜਿੱਦਾਂ ਮਤਲਬ ਕੋਈ ਵੀਰ ਬਾਹਰੋਂ ਆਉਂਦਾ, ਜਿੱਦਾਂ ਕੱਲ੍ਹ ਵੀ ਇੱਕ ਵੀਰ ਸਾਡੇ ਕੋਲ ਆਇਆ ਸੀ, ਮਲੇਰਕੋਟਲੇ ਤੋਂ ਆਇਆ ਸੀਗਾ ਤੇ ਸ਼ੋਪਿੰਗ ਕਰਕੇ ਗਿਆ, ਕਹਿੰਦਾ ਵੀਰ ਜੀ ਤੁਹਾਡੇ ਬਲੌਗ ਦੇਖਦੇ ਆ YouTube ਤੇ, ਹਨਾ।
ਸਾਰੀ ਫੈਮਿਲੀ
ਤੇ 10-15 ਮਿੰਟ ਦੁਕਾਨ ਲੱਭਣ ਨੂੰ ਲਾ ਤੇ, ਮਤਲਬ ਕਿੱਥੋਂ ਆਏ ਵੀਰ ਵੀ, ਮਤਲਬ ਲੱਗਦਾ ਹੁੰਦਾ ਵੀ ਉਹਨਾਂ ਨੂੰ ਇੱਕ ਸਾਡੇ ਨਾਲ ਪ੍ਰੇਮ ਆ, ਸਾਡੀਆਂ ਗੱਲਾਂ ਬਾਤਾਂ ਵਧੀਆ ਲੱਗਦਾ, ਇੱਕ ਲਗਾਅ ਹੋ ਜਾਂਦਾ ਨਾ, ਤਾਂ ਕਰਕੇ ਹੁੰਦਾ। ਨਹੀਂ ਤਾਂ ਆਮ ਲੋਕਾਂ ਤੁਹਾਨੂੰ ਪਤਾ ਵੀ ਕਈ ਵੇਲੇ ਆਪਾਂ ਘਰ ਦੇ ਨੂੰ ਘਰ ਦਾ ਦੇਖ ਕੇ ਨਹੀਂ ਰਾਜੀ, ਹਨਾ। ਅੱਜ ਕੱਲ੍ਹ ਦਾ ਮਾਹੌਲ ਤੁਸੀਂ ਇੱਦਾਂ ਆ ਵੀ ਆਪਣੇ ਢਿੱਡ 'ਚ ਹੀ ਗੱਲ ਰੱਖਿਆ ਕਰੋ। ਨੰਬਰ 1, ਤੁਸੀਂ ਆਪਣੀ ਕਿਸੇ ਨੂੰ ਦੁੱਖ بارے نہ ਦੱਸੋ، ਨਹੀਂ ਤਾਂ ਤੁਹਾਡਾ ਮਜ਼ਾਕ ਵੀ ਉੱਡਣਾ। ਤੁਹਾਡੇ ਘਰੇ ਲੜਾਈ ਹੁੰਦੀ ਆ ਤਾਂ ਵੀ ਗੁਆਂਢੀਆਂ ਨੇ ਤੁਹਾਨੂੰ ਪਤਾ ਨਜ਼ਾਰੇ ਲੈਣੇ ਹੁੰਦੇ। ਇੱਕ ਆਪਣੀ ਆਮਦਨ ਨਾ ਦੱਸੋ, ਭਾਵੇਂ ਤੁਸੀਂ ਕੁਛ ਨਹੀਂ ਕਮਾਉਂਦੇ ਤੇ ਕੁਛ ਨਹੀਂ ਕਮਾਉਂਦੇ ਤੇ ਤਾਂ ਵੀ ਇੱਕ ਮੁੱਠੀ ਬੰਦ ਰੱਖਣੀ ਚਾਹੀਦੀ ਆ। ਜੇ ਤੁਹਾਨੂੰ ਦੱਸਣ ਲੱਗ ਪਏ ਹੁਣ, ਜਿੱਦਾਂ ਸਾਨੂੰ ਕਈ ਕਹਿ ਦਿੰਦੇ, ਲੈ ਵੀ ਦੋ ਦੁਕਾਨਾਂ ਇਹਨਾਂ ਦੀਆਂ, ਇੱਕ ਪਾਰਲਰ ਆ, ਇੱਕ ਕੱਪੜੇ ਦੀ ਪੈ ਗਈ ਆ, ਵੀਡੀਓ ਬਹੁਤ ਸੋਹਣੀਆਂ ਚੱਲਦੀਆਂ, ਪਤਾ ਨਹੀਂ ਵੀਡੀਓ ਵੱਲੋਂ ਹੀ ਬਹੁਤ ਪੈਸੇ ਆਉਂਦੇ ਆ ਨਾ। ਜਿੱਦਾਂ ਮਤਲਬ ਇੱਕ ਬੰਦੇ ਦੇ ਦਿਮਾਗ 'ਚ ਬਣ ਜਾਂਦੀ ਆ ਵੀ ਗੇਲ ਵੀ ਪਤਾ ਨਹੀਂ ਕੀ ਕੰਮ ਕਿੰਨਾ ਕੁ ਸੈੱਟ ਆ, ਕੀ ਹਿਸਾਬ ਕਿਤਾਬ ਆ। ਤੇ ਇਸ ਲਈ ਹਰ ਬੰਦੇ ਦੇ ਵਿੱਚ ਦੋ ਗੁਣ ਹੁੰਦੇ ਆ। ਇੱਕ ਹੁੰਦਾ ਰੋ ਕੇ ਦੁੱਖ ਦੱਸਣਾ, ਵੀ ਰੋ ਕੇ ਦੁੱਖ ਦੱਸੀ ਜਾਣੇ ਭਾਈ ਵੀ ਮੈਂ ਤੰਗ ਵਾਂ, ਮੈਂ ਆ ਜਿਉਂ। ਇੱਕ ਹੁੰਦਾ ਵੀ ਕਿਉਂਕਿ ਦੁੱਖ ਵਾਲਾ ਟਾਈਮ ਹੱਸ ਕੇ ਕੱਢੋ ਤੇ ਛੇਤੀ ਨਿਬੜ ਜਾਂਦਾ, ਨਿਕਲਣਾ ਪੈਂਦਾ ਹੀ ਆ, ਹਨਾ। ਹੁਣ ਗਾਂਹ ਝੋਨਿਆਂ ਦਾ ਵੀ ਸੀਜ਼ਨ ਆ ਜਾਣਾ, ਸਾਡੇ ਜ਼ਿਮੀਂਦਾਰ ਭਰਾ ਝੋਨਿਆਂ ਦਾ ਵੀ ਤਿਆਰੀਆਂ ਕਰਦੇ ਹੋਣੇ ਆ।
ਸ਼ੁਰੂ 10 ਜੂਨ ਨੂੰ ਦਾ।
ਪਰ ਇੱਕ ਪ੍ਰੋਬਲਮ ਆਪਣੇ ਬਹੁਤ ਵੱਡੀ ਆ ਰਹੀ ਆ, ਜਿਹੜੀ ਆਪਣੇ ਗਾਂਹ ਵਾਲੇ ਬੱਚਿਆਂ ਨੂੰ ਬਹੁਤ ਜ਼ਿਆਦਾ ਤੰਗ ਕਰੂਗੀ। ਕਿਉਂਕਿ ਜਦੋਂ ਅਸੀਂ ਨਿਆਣੇ ਹੁੰਦੇ ਸੀ, 38 ਕੁ ਫੁੱਟ ਤੇ ਪਾਣੀ ਹੁੰਦਾ ਸੀ ਜਿਹੜਾ 200 ਫੁੱਟ ਤੇ ਥੱਲੇ ਚਲ ਗਿਆ।
ਨਲਕਿਆਂ ਨਾਲ,
ਜਿਹੜੀਆਂ ਆਪਾਂ ਆਮ ਗੱਲਾਂ ਕਰਦੇ ਆ ਨਾ, ਉਹ ਤਾਂ ਬਹੁਤ ਜ਼ਿਆਦੀਆਂ, ਚਲੋ ਜਿੱਦਾਂ ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੁਛ ਕਰਤਾ ਸੋਸ਼ਲ ਮੀਡੀਆ ਤੇ, ਉਹਨਾਂ ਗੱਲਾਂ ਬਾਰੇ ਆਪਾਂ ਝੱਟ ਚੱਕ ਲੈਂਦੇ। ਮੇਨ ਮੁੱਦਾ ਪਾਣੀ ਦਾ ਹੁਣ ਦੇਖ ਲਿਓ, ਕਿਸੇ ਰੋਜ਼ ਨੂੰ ਆਪਣੇ ਕਈ ਪਿੰਡਾਂ 'ਚ ਪਾਣੀ ਖਤਮ ਹੋ ਗਿਆ ਤੇ ਆਪਣੇ ਪਿੰਡਾਂ 'ਚ ਪਾਣੀ ਖਤਮ ਹੋਣ ਜਾਣ ਲੱਗ ਪੈਣਾ। ਕਿਉਂ? ਕਿਉਂਕਿ ਤੁਹਾਨੂੰ ਪਤਾ ਪਾਣੀ ਜਿੰਨੇ ਡੂੰਘੇ ਚੱਲ ਗਏ। ਇੱਕ ਆਪਾਂ ਝੋਨੇ ਦੀ ਫਸਲ ਜਿਹੜੀ ਲਾਉਂਦੇ ਆ ਨਾ, ਝੋਨਾ ਆਪਾਂ ਆਪ ਨਹੀਂ ਖਾਂਦੇ, ਪਰ ਝੋਨੇ ਦੀ ਫਸਲ ਲਾਉਂਦੇ ਆ। ਇਹਦਾ ਬੈਠ ਕੇ ਪੂਰਾ ਇਹਦਾ ਧਿਆਨ ਦੇਣਾ ਚਾਹੀਦਾ। ਇੱਕ ਨੰਬਰ ਇੱਕ ਹਾਲਾ ਘਟਾ ਦੇਣਾ ਚਾਹੀਦਾ, ਕਿਉਂਕਿ ਜਿਹੜਾ ਖੇਤੀ ਕਰਦਾ ਉਹਨੂੰ ਵੀ ਹੋਵੇ ਵੀ ਉਹ ਤਿੰਨ ਫਸਲਾਂ ਲੈਂਦਾ। ਵੀ ਕਈ ਵੇਲੇ ਆਪਾਂ ਕਹਿੰਦੇ ਯਾਰ ਹਾਲਾ ਏ, ਉਹ ਵੀ ਕਹਿ ਦਿੰਦੇ, ਉਹ ਵੀ ਸੱਚੇ ਆ ਵੀ ਕਹਿਣਾ ਹਾਲਾ ਇੰਨਾ ਆ, ਸਾਨੂੰ ਦੋ ਫਸਲਾਂ 'ਚੋਂ ਪੂਰਾ ਨਹੀਂ ਹੁੰਦਾ, ਇਸ ਕਰਕੇ ਅਸੀਂ ਤਿੰਨ ਫਸਲਾਂ ਲੈਂਦੇ ਹਾਂ। ਹਾਲਾ ਸੀਮਿਤ ਹੋਵੇ ਤੇ ਵਧੀਆ ਤਰੀਕੇ ਨਾਲ ਖੇਤੀ ਕੀਤੀ ਜਾਵੇ ਤੇ ਖਾਦ ਦੀ ਵਰਤੋਂ ਘੱਟ ਹੋਵੇ। ਉਹਦੇ ਵੱਲ ਤਾਂ ਆਪਾਂ ਕਦੀ ਕਿਸਾਨਾਂ ਵੀਰਾਂ ਨੇ ਸੋਚਿਆ ਹੀ ਨਹੀਂ ਵੀ ਅਸੀਂ ਯੂਰੀਆ ਕਿੰਨੀ ਕਿੰਨੀ ਪਾ ਦਿੰਦੇ ਹਾਂ, ਜਿਹੜੀਆਂ ਸਬਜ਼ੀਆਂ ਲਾਉਂਦੇ ਹਾਂ, ਜਿਹੜੇ ਸਾਡੇ ਬੋਰੀਏ ਭਰਾ ਆਏ ਆ, ਕਿੰਨੀਆਂ ਸਪਰੇਆਂ ਟਿੰਡਿਆਂ, ਤੋਰੀਆਂ, ਲਟਰਮ ਪਟਰਮ ਤੇ ਕਰਦੇ ਆ ਨਾ।
ਕਰੇਲੇ ਕੀ।
ਇਸ ਲਈ ਮੈਂ ਇਹ ਕਹਿੰਦਾ ਵੀ ਤੁਸੀਂ ਘੱਟੋ ਘੱਟ ਜਿੱਧਰ ਆਪਣਾ ਸਰੀਰ ਦੇ ਮਤਲਬ ਜਿਹਦੇ ਵਿੱਚ ਨੁਕਸ ਪੈ ਰਿਹਾ। ਅੱਗੇ ਨਹੀਂ ਕਦੀ ਕੋਈ ਇੰਨਾ ਬਿਮਾਰ ਸੀ, ਸ਼ੂਗਰ ਨਹੀਂ ਸੀ, ਯੂਰੀਆ ਨਹੀਂ ਸੀ, ਕੁਛ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਉਦੋਂ ਬੰਦੇ ਪਸ਼ੂਆਂ ਵਾਲਾ ਜਿਹੜਾ ਆਮ ਗੋਹਾ ਕਹਿੰਦੇ, ਰੂੜੀ ਪਾਉਂਦੇ ਹੁੰਦੇ ਸੀ, ਵਧੀਆ ਖੇਤੀ ਕਰਦੇ ਹੁੰਦੇ ਸੀ ਤੇ ਖਾਣ ਪੀਣ 'ਚ ਵੀ ਜਾਨ ਹੁੰਦੀ ਸੀ।
ਹੁਣ ਹਰ ਪਾਸੇ ਦਵਾਈ ਆ, ਜਿੱਧਰ ਆਪਾਂ ਖਤਮ ਹੋ ਰਹੇ ਆ ਉੱਧਰ ਤਾਂ ਕੋਈ ਧਿਆਨ ਹੀ ਨਹੀਂ ਦੇ ਰਿਹਾ। ਹੋਰ ਆ ਜਿਹੜਾ ਗੰਦ ਖਾਨਾ ਜੋ ਇੱਧਰ ਸੋਸ਼ਲ ਮੀਡੀਆ 'ਤੇ ਚੱਲਦਾ ਜਾਂ ਕੋਈ ਮੁੱਦਾ ਭਖ ਜਾਂਦਾ ਕੋਈ ਜਾਤੀਵਾਦੀ ਨੂੰ ਲੈ ਕੇ, ਪਹਿਲੀ ਤਾਂ ਮੇਰੀ ਇਹ ਗੱਲ ਸੁਣੋ, ਸਾਰੇ ਸੇਮ ਹੀ ਹੁੰਦੇ ਆ, ਕੋਈ ਅਮੀਰ ਆ, ਕੋਈ ਗਰੀਬ ਆ, ਕੋਈ ਰਵਿਦਾਸੀ ਆ ਭਰਾ, ਕੋਈ ਵਾਲਮੀਕੀ ਆ, ਕੋਈ ਜੱਟ ਆ, ਕੋਈ ਘੁਮਿਆਰ ਆ। ਵੀ ਇਹ ਤਾਂ ਸਿਰਫ ਇੱਕ ਲੀਡਰਾਂ ਨੇ ਤੁਹਾਨੂੰ ਲੜਾਉਣ ਲਈ ਜਦੋਂ ਕੋਈ ਆਪਣਾ ਵੋਟਾਂ ਲੈਣੀਆਂ ਹੁੰਦੀਆਂ ਇੱਕ ਮੁੱਦਾ ਬਣਾ ਦਿੰਦੇ ਆ। ਜਿੱਦਾਂ ਹੁਣ ਸਾਰਿਆਂ ਨੂੰ ਇਸ ਗੱਲ ਦੀ ਵੀ ਤੁਹਾਨੂੰ ਵਧਾਈ ਦਿੰਦਾ ਭਾਈ ਅੰਮ੍ਰਿਤਪਾਲ ਜੀ ਦੇ ਜਿੱਤਣ 'ਤੇ।
ਜਿੱਦਾਂ
ਅਤੇ ਚਲੋ ਆਪਾਂ ਵੀ ਬਥੇਰੀ ਜਿੰਨੀ ਕੁ ਸਾਡੇ ਕੋਲ ਹੋ ਸਕੀ ਕੋਸ਼ਿਸ਼ ਕੀਤੀ ਆ, ਬਹੁਤ ਵਧੀਆ ਹੋਇਆ। ਪਰ ਕਈਆਂ ਮੈਂ ਵੀਰਾਂ ਦੇ ਮੂੰਹੋਂ ਗੱਲ ਸੁਣੀ ਵੀ ਸਾਨੂੰ ਉਹਨੂੰ ਜਿਤਾਉਣ ਦਾ ਕੀ ਫਾਇਦਾ, ਉਹ ਤਾਂ ਸਿੱਖਾਂ ਲਈ ਸੀ, ਸਾਡੇ ਲਈ ਤਾਂ ਹੈ ਨਹੀਂ ਸੀ।
ਹੂੰ
ਬਾਈ ਜਿਹੜਾ ਬੰਦਾ ਕੌੜੇ ਵਚਨ ਸਿੱਧਾ ਬੋਲਦਾ, ਗੱਲ ਹੁੰਦੀ ਆ, ਇੱਕ ਬੰਦਾ ਦਿਮਾਗ ਤੋਂ ਚੱਲਦਾ, ਸਿਆਸੀ ਬੰਦਾ ਹੁੰਦਾ, ਉਹਨੂੰ ਫਿਰ ਲੋਕੀ ਕਹਿ ਦਿੰਦੇ ਦੋਗਲਾ ਆ, ਸਾਰਿਆਂ ਨਾਲ ਮਿਲ ਕੇ ਚੱਲਦਾ, ਸਾਰਿਆਂ ਵੱਲ ਦੀ ਮਤਲਬ ਗਾਰਾ ਭਰ ਦਿੰਦਾ ਆ, ਉੱਧਰ ਵੀ ਹਾਂ ਕਰ ਦਿੰਦਾ, ਉੱਧਰ ਵੀ। ਜਿਹੜਾ ਸਟੇਟ ਬੋਲਦਾ ਉਹਨੂੰ ਕਹਿ ਦਿੰਦੇ ਆ ਵੀ ਇਹ ਤਾਂ ਕੱਟਰ ਵਾ, ਇਹ ਤਾਂ ਦੂਜੇ ਧਰਮਾਂ ਨੂੰ ਗੱਲ ਨਹੀਂ ਕਰਦਾ।
ਹੂੰ
ਪਹਿਲੀ ਤਾਂ ਗੱਲ ਮੈਂ ਤੁਹਾਨੂੰ ਇਹ ਦੱਸ ਦੇਵਾਂ, ਸਾਡੇ ਸਿੱਖੀ ਧਰਮ ਦੇ ਵਿੱਚ ਨਾ ਇੱਕ ਇਹ ਤੁਸੀਂ ਭੁਲੇਖਾ ਕੱਢ ਦਿਓ ਵੀ ਜਿਹੜੇ ਸਰਦਾਰ ਬੰਦੇ ਆ ਉਹੀ ਸਿੱਖ ਵਾ।
ਉਹੀ ਸੱਚ ਬੋਲਦੇ ਜਾਂ ਉਹੀ ਰੱਬ ਦਾ ਨਾਂ ਲੈਂਦੇ।
ਜਿਹੜੇ ਸਾਡੇ ਵਰਗੇ ਮੋਨੇ ਆ ਲਾ ਲਓ, ਉਹ ਕਈ ਸਰਦਾਰਾਂ ਨਾਲੋਂ ਵੀ ਸ਼ਰਧਾ ਉਹਨਾਂ 'ਚ ਜ਼ਿਆਦਾ ਆ।
ਹੂੰ
ਅਤੇ ਕਈ ਸਰਦਾਰ ਇਹੋ ਜਿਹੇ ਬੰਦੇ ਆ ਵੀ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਵੀ, ਜਿਨ੍ਹਾਂ ਦੇ ਮਤਲਬ ਅੰਮ੍ਰਿਤ ਵੀ ਛਕਿਆ, ਸਾਰਾ ਕੁਛ ਕੀਤਾ, ਅਤੇ ਪਰ ਉਹ ਬਾਣੀ ਦੀ ਕਦਰ ਨਹੀਂ ਕਰਦੇ। ਇਸ ਲਈ ਅੰਮ੍ਰਿਤ ਉਦੋਂ ਛਕਣਾ ਚਾਹੀਦਾ ਜਦੋਂ ਅਸੀਂ ਅੰਮ੍ਰਿਤ ਛਕਣ ਦੇ ਕਾਬਲ ਹੋਈਏ, ਠੀਕ ਆ ਨਾ? ਨਾ ਕਿ ਆਪਣੀ ਏਡੀ ਦਾੜ੍ਹੀ ਰੱਖ ਕੇ ਅਤੇ ਸਿਰ ਕੇਸ ਰੱਖ ਕੇ ਜੇ ਅੰਮ੍ਰਿਤ ਪਾ ਲਿਆ, ਜੇ ਆਪਣਾ ਦਿਲ ਨਹੀਂ ਹੈ ਨਾ ਸਾਫ਼, ਫਿਰ ਉਹ ਅੰਮ੍ਰਿਤ ਛਕਣ ਦਾ ਵੀ ਨਹੀਂ ਫਾਇਦਾ।
ਹੂੰ।
ਦੂਜੀ ਗੱਲ ਇਹ ਆ ਵੀ ਦਿਨ ਰਾਤ ਕਈ ਬਾਣੀ ਪੜ੍ਹਦੇ ਕਹਿੰਦੇ, ਬਾਣੀ ਪੜ੍ਹਨ ਅਤੇ ਬਾਣੀ 'ਤੇ ਅਮਲ ਕਰਨ 'ਚ ਬਹੁਤ ਫਰਕ ਹੁੰਦਾ। ਬਾਣੀ ਪੜ੍ਹਦੇ ਹਾਂ ਆਪਾਂ, ਹੁਣ ਤੁਸੀਂ ਮੈਨੂੰ ਕਹੀ ਜਾਣਾ ਇਹ ਬੜਾ ਸਿਆਣਾ ਬਣਦਾ ਹੈ, ਜੋ ਜ਼ੀਰੋ ਆ ਮੈਂ ਜ਼ੀਰੋ। ਮੈਂ ਤੁਹਾਨੂੰ ਵੈਸੇ ਆਪਣੇ ਦਿਲ ਦੀ ਭੜਾਸ ਜਿਹੀ ਕੱਢਦਾ, ਗੱਲਾਂ ਦੱਸਦਾ। ਜਿਹੜੇ ਮੇਰੀ ਗੱਲਾਂ ਨਾਲ ਨਹੀਂ ਸਹਿਮਤ ਹੋਣਗੇ ਕਮੈਂਟ ਵੀ ਕਰ ਦਿਓ, ਕੋਈ ਗੱਲ ਨਹੀਂ। ਮਤਲਬ 0% 'ਤੇ ਅਸੀਂ ਇਸ ਕਾਬਲ ਨਹੀਂ ਗੇ ਹਜੇ, ਤਾਂ ਹਜੇ ਇਸ ਵੱਲ ਧਿਆਨ ਨਹੀਂ ਦਿੰਦੇ। ਜਦੋਂ ਗੁਰੂ ਦੀ ਕਿਰਪਾ ਹੋਈ, ਹਜੇ ਤਾਂ ਮਾੜੀ ਮਾੜੀ ਸ਼ੁਰੂ ਹੋਣੀ ਸ਼ੁਰੂ ਹੋਈ ਆ, ਨਹੀਂ ਤਾਂ ਅਸੀਂ ਤਾਂ ਇੱਦਾਂ ਦੇ ਪਾਪੀ ਬੰਦੇ ਸੀ, ਕਦੀ ਗੁਰਦੁਆਰੇ ਵੀ ਘੱਟ ਹੀ ਜਾਂਦੇ ਸੀ। ਅਤੇ ਹੁਣ ਗੁਰਦੁਆਰੇ ਜਾ ਕੇ ਜਾਂ ਕਿਤੇ 10 ਮਿੰਟ ਬਹਿ ਕੇ ਬਹੁਤ ਆਨੰਦ ਆਉਂਦਾ ਆ। ਹੁਣ ਪਤਾ ਲੱਗਾ ਵੀ ਸੰਗਤ ਦੇ ਵਿੱਚ ਬਹਿਣਾ ਕਿੰਨਾ ਮਤਲਬ ਆਨੰਦ ਆਉਂਦਾ ਅਤੇ ਕਿੰਨਾ ਮਤਲਬ
ਫੇਰ ਵੀ ਚੰਗੇ ਟਾਈਮ ਆ ਗਿਆ।
کیونکہ بڑھیپے ویلے تاں ہر کوئی آؤندا نا۔
عمر دے
آپاں گل کردے وی سکھی پہراوے دے وچ وی رہ کے کئی بندے سمپورن نہیں، تے کئی اوداں وی بندے ہیگے آ وی جیہڑے مونے رہ کے وی بہت کئیاں غریباں دی مدد کردے آ، بیگانہ دھن نہیں کھاندے، اپنی محنت مزدوری کردے آ۔ کئی انگ ہین وی بندے ہیگے جیہڑے محنت مزدوری کر کے کھاندے۔ اس لئی میں تے ایہہ چاہندا وی اینا کو اپنا تسیں کریا کرو وی جے کسے غریب دی جنی کو ہو سکے، ضروری نہیں ہوندا وی لکھاں چ کرنی، ہزاراں چ کرنی۔ کئی ویلے کسے دی 50-100 چ وی مدد ہو جاندی آ، اوہ کر دئی دی ہوندی آ۔ کیونکہ کئی ویلے کی پتا لکھ توں کئی بندہ اونا دکھی نہیں ہوندا، کئی ویلے 50 ای اوہدے لئی باہلا دکھی ہوندا، 50 والا، کیونکہ اوہنے کئی ویلے روٹی نہیں کھادی ہوندی یا کوئی اوہدا کوئی دوائی دا کم اڑیا ہوندا۔ پہلی تاں گل آ، میں ایہہ چاہندا وی جیہڑے پنڈاں چ گردوارے آ، پنچایتی زمیناں جنہاں کول، جداں ہن ساڈے ਅੱਜ اک بزرگ آیا سی میرے فرینڈ کول، پہلاں تاں وچارے دی اکھ بننی سی، فیر اوہدے گھر والی بیمار سیگی، تے اوہ مدد منگن آیا وی ایداں دا کر کے۔ ہن مدد وی اوہی بندہ کرو جیہدے کول مطلب چار پیسے ہون گے، کیونکہ اج کل ہر بندہ جیہڑا تریا پھردا، دوجے نوں لگدا وی ایہتوں پتا نہیں کنے کو پیسے آ، وی ایہتوں منگدے۔
جنہاں چ ہوندے آ، اوہ وی نہیں کردے۔
پر میں چاہندا وی اک بینتی کرنا چاہندا، ایداں دا کرنا چاہیدا سسٹم وی جیہڑے گردواریاں دے پردھان آ یا جیہڑیاں پنچایتی زمیناں آ، اوہ اوہناں دے غریباں دی ضرور مدد کرن جیہڑے علاج توں بیٹھے آ۔ میں زیادہ تر ایہہ دیکھیا وی جیہڑا کتے نہ کتے کوئی بہہ جاندا آ، اوہ پہلاں اپنے مکان کوٹھیاں بناؤنیاں شروع کر دیندا، غریباں بارے تے کی سوچنا۔ ٹھیک آ نا؟ اک بینتی ہور کرنا چاہندا وی جیہڑے غریب ہوندے آ، مطلب جنہاں دا نہیں سردا، غریب تاں سارے ای آ، کئی ہو جاندے مجبور وی گھر چ کوئی بیماری پے گئی، زحمت پے گئی، وی آمدن دا کوئی سادھن نہیں، کمائی والا کوئی بندہ نہیں، اوہ ہوندی غریبی۔ اک ہوندے آ وی جے اوہ کسے غریب دی کوئی مدد کردے، دوجیاں نے ایویں ای بھجے چلے جانا، بھاویں سارا کچھ گھر ہوندے ہوئے وی۔ ہن جداں دانے ملدے آ، دانے اوہناں پریواراں نوں ملنے ਚਾਹੀਦੇ ਸੀ جیہڑے بالکل ماتڑ آ، بزرگ آ، جنہاں دا روٹی پانی دا سادھن ہے نہیں۔ دوجے بندے تاں کم کر سکدے سی۔ جیہڑے جوان وا، جنہاں دے پت باہر گئے آ، جنہاں دیاں چنگیاں زمیناں، گھراں کوٹھیاں پائیاں، اوہ وی دانیاں والیاں لائناں چ کھڑے ہوئے۔
لگے آ۔
اوہ جتھے آپاں اینا خرچہ کردے آں، دانے نہیں لے سکدے؟
نالے گھرے ڈرم وی بھرے ہوندے آ۔
سارا کچھ ہوندا ہویا فیر بھجن گے۔ اس لئی میں ایہہ چاہندا وی خود محنت کرو تے محنت کر کے ਇੰਨੇ ਕੁ ਕਾਬਲ ਬਣ ਜਾਓ ਵੀ ਤੁਹਾਨੂੰ ਕਿਸੇ ਕੋਲ ਮੰਗਣਾ ਨਾ ਪਵੇ। ਕਹਿ ਦਿੰਦੇ ਆ ਜਿਹੜਾ ਪਿਆਰ, ਪ੍ਰੇਮ, ਪਰਿਵਾਰ, ਯਾਰੀ ਦੋਸਤੀ ਆਪਣੇ ਦਾ, ਪਰ ਪੈਸੇ ਦੀ ਕਦਰ ਵਧੇਰੇ ਅੱਜ ਕੱਲ੍ਹ ਦੁਨੀਆ 'ਤੇ ਵੱਧ ਗਈ ਆ ਤੇ ਖੂਨ ਹੋ ਗਿਆ ਆਪਣਾ ਚਿੱਟਾ। ਜੇ ਤੁਹਾਡੇ ਕੋਲ ਪੈਸੇ ਆ ਤਾਂ ਤੁਹਾਡੇ ਦੂਰ ਦੂਰ ਦੇ ਰਿਸ਼ਤੇਦਾਰ ਵੀ ਆਉਣਗੇ, ਜੇ ਨਹੀਂ ਪੈਸੇ ਤਾਂ ਫਿਰ ਤੁਹਾਡੇ ਕੋਲ ਕਿਸੇ ਨੇ ਨਹੀਂ ਆਉਣਾ। ਚਲੋ ਇੰਨੀਆਂ ਕੁ ਗੱਲਾਂ ਬਾਤਾਂ ਕਰਕੇ ਅੱਜ ਤਾਂ ਹੀ ਗੱਲਾਂ ਬਾਤਾਂ ਕਰਦੇ ਹਾਂ, ਬਲੌਗ ਬਣਾਉਣ ਨੂੰ ਕੋਈ ਗੱਲ ਹੈ ਨਹੀਂ ਸੀ। ਮੈਂ ਕਿਹਾ ਚਲੋ ਅੱਜ ਮਨ ਦੀਆਂ ਗੱਲਾਂ ਕਰਾਂਗੇ। ਤੇ ਇੱਧਰੋਂ ਆ ਵੀ ਸੌਂ ਗਈ ਆ।
ਸੌਂ ਗਈ ਆ ਨਹਾ ਨੂਹ ਕੇ।
ਜਿੱਦਣ ਦੀ ਇਹ ਆਈ ਆ, ਇਹਨੇ ਵੀ ਸਾਨੂੰ ਵਖਤ ਹੀ ਪਾਇਆ, ਨਾ ਰਾਤ ਨਾ ਦਿਨ, ਅੱਖਾਂ ਸੁੱਜੀਆਂ ਰਹਿੰਦੀਆਂ, ਕਦੀ 1 ਵਜੇ ਉੱਠ ਜਾਂਦੀ, ਕਦੀ 2 ਵਜੇ।
ਸੌਂਦੀ ਵੀ ਏਦਾਂ ਦੇ ਲੈ ਆ ਸੁੱਤੀ ਹੁਣ।
ਉਹ ਹੈਰੀ ਚੱਕ ਕੇ ਕਈ ਵੇਲੇ ਮੰਜੇ ਤੇ ਹੀ ਪਾ ਲੂਗਾ ਨਾਲ, ਤਾਂ ਉੱਥੇ ਸੁੱਤੀ ਰਹਿੰਦੀ ਆ।
ਇਹ ਦੰਦੀਆਂ ਬਹੁਤ ਵੱਢਦੀ ਆ ਹਨਾ।
ਹਾਂ, ਇੱਕ ਹੋਰ ਇਹਦਾ ਇਲਾਜ ਕੱਢੋ।
ਇਹ ਤਾਂ ਕੋਈ ਸਲਿਊਸ਼ਨ 2 ਮਹੀਨੇ ਦੀ ਆ ਇਹ।
ਇਹਨੇ ਬੈੱਡ, ਸਾਡੀਆਂ ਚੱਪਲਾਂ, ਸਾਰਾ ਕੁਛ ਚੱਬ ਸਿੱਟਿਆ।
ਹਾਂ।
ਮਤਲਬ ਦੰਦ ਕਚਰ ਕਚਰ ਕਰੀ ਦਾ ਵੀ ਫੜਨੀ ਆ ਤਾਂ ਵੀ ਇਹਨੇ ਦੰਦੀਆਂ ਹੀ ਦੰਦੀਆਂ ਵੱਢੀ ਜਾਣੀਆਂ ਹਨਾ, ਇੱਦਾਂ ਹੀ ਕਰੀ ਜਾਂਦਾ ਆ।
ਹੁਣ ਜੇ ਤੁਸੀਂ ਦੇਖਿਆ ਹੋਣਾ ਵੀਡੀਓ 'ਚ ਪਹਿਲਾਂ ਕੀ ਕਰਦੀ।
ਵੀ ਜੇ ਕੋਈ ਇਹਦਾ ਸੋਲਿਊਸ਼ਨ ਹੈਗਾ ਆ, ਇਹ ਕਈ ਵੀਰਾਂ ਨੇ ਕਹਿਣਾ ਇਹਦੇ ਛਿੱਕਲੀ ਪਾ ਦਿਓ, ਉੱਦਾਂ ਨਹੀਂ ਕੋਈ ਵਧੀਆ ਜਿਹਾ ਸੋਲਿਊਸ਼ਨ, ਜਿੱਦਾਂ ਆਪਾਂ ਨਿਆਣਿਆਂ ਨੂੰ ਕੋਈ ਚੱਬਣ ਚੁੱਬਣ ਵਾਲੀ ਚੀਜ਼ ਹੋਵੇ ਵੀ ਜਿਹਦੇ ਨਾਲ ਇਹਦੇ ਦੰਦ।
ਹਾਂ। ਓਦਾਂ ਹੁਣ ਇਹਦੇ ਲਈ ਕੈਲਸ਼ੀਅਮ ਵਾਲੇ ਬਿਸਕੁਟ ਸਾਨੂੰ ਕਿਸੇ ਨੇ ਦੱਸੇ ਸੀ, ਉਹ ਲਿਆਂਦੇ, ਦੇਖੋ ਹਲੇ ਅੱਜ ਹੀ ਲਿਆਂਦੇ ਆ।
ਅਸੀਂ ਆਪ ਭਾਵੇਂ ਅਜੇ ਕੈਲਸ਼ੀਅਮ, ਸਾਡੇ ਹੱਡ ਪੈਰ ਦੁਖਦੇ ਆ, ਲੱਕ ਵੀ ਦੁਖਦੇ, ਤੇ ਸਰਵਾਈਕਲ ਵੀ ਹੋਇਆ।
ਕੁੱਤਿਆਂ ਦਾ ਕੈਲਸ਼ੀਅਮ ਪੂਰਾ ਕਰਦੇ।
ਉਹ ਇੱਕ ਸੱਚ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਸੀਗੀ, ਕਿਉਂਕਿ ਚਲੋ ਕਿਸੇ ਦਾ ਭਲਾ ਹੋਵੇ, ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ ਸੀ, ਪਰ ਮੈਂ ਦੇਖਿਆ ਆਹ ਇੱਕ ਜਿੱਦਾਂ ਮਤਲਬ ਧਾਗਾ ਦਿੰਦੇ ਆ, ਮੈਂ ਤੁਹਾਨੂੰ ਦੱਸਦਾ, ਮੈਨੂੰ ਕਿਸੇ ਨੇ ਦੱਸਿਆ ਵੀ ਸਰਵਾਈਕਲ ਦਾ ਇੱਕ ਧਾਗਾ ਮਿਲਦਾ ਮਾਡਲ ਟਾਊਨ ਦੇ ਵਿੱਚ ਵਾ।
ਹੂੰ ਹੂੰ।
ਤੇ ਦਿਓਲ ਸਾਹਿਬ, ਉਹ ਕੀ ਮਤਲਬ ਕਿੰਨਾ ਸੁਨਿਆਰੇ ਦਾ?
ਜੈਨ ਜੂਲਰ ਆ। ਜੈਨ ਜੂਲਰ।
ਜਦੋਂ ਮਾਡਲ ਟਾਊਨ ਦੇ ਵਿੱਚ ਜਦੋਂ ਆਪਾਂ ਗੱਡੀ ਘੁਮਾਉਂਦੇ ਆ ਨਾ, ਜਦੋਂ ਆਪਾਂ ਸੱਜੇ ਬੰਨੇ ਉਹਦੀ ਪਰੇ ਖੱਬੇ ਬੰਨੇ ਜਾਣਾ, ਜਿੱਥੇ ਗੋਲ ਗੱਪਿਆਂ ਦੀ ਰੇਹੜੀ ਆਈ ਆਉਂਦੀ ਆ, ਮਿਲਕ ਬਦਾਮ ਜਿੱਥੇ ਗੱਭੇ ਚੌਂਕ ਦੇ, ਉੱਥੇ ਇੱਕ ਪਾਸੇ ਜੈਨ ਜੂਲਰ ਹੋਣਾ।
ਉਹ ਤਾਂ ਕਿਸੇ ਨੂੰ ਵੀ ਪੁੱਛ ਲਓ ਜੈਨ ਜੂਲਰ। ਮੇਨ।
ਉਹਨਾਂ ਦੇ ਜਾ ਕੇ ਤੁਸੀਂ ਇੱਦਾਂ ਕਹਿਣਾ ਵੀ ਮੈਨੂੰ ਸਰਵਾਈਕਲ, ਜਿਹਨੂੰ ਹੈਗਾ ਉਹਨੂੰ ਜਾਣਾ ਪੈਣਾ।
ਕਿਸੇ ਨੂੰ ਨਹੀਂ ਧਾਗਾ ਦਿੰਦੇ।
ਉਹਨਾਂ ਦੇ ਬਾਹਰ ਮੁੰਡਾ ਲੱਗਾ ਇੱਕ ਆਪਣਾ ਜਿਹੜਾ ਬੋਡੀਗਾਰਡ, ਸਿਕਿਉਰਟੀ ਗਾਰਡ ਕਹਿੰਦੇ ਆ, ਵੀਰ ਮਿਹਨਤ ਉੱਥੇ ਕਰਦਾ, ਬੜੇ ਵਧੀਆ ਤਰੀਕੇ ਨਾਲ ਸਮਝਾਉਂਦਾ।
ਸਿਕਿਉਰਿਟੀ ਗਾਰਡ।
ਉਹਨੇ ਤੁਹਾਨੂੰ ਇਹ ਧਾਗਾ ਦੇਣਾ, ਤੁਸੀਂ ਜਿੱਦਾਂ ਉਹ ਕਹਿੰਦੇ ਨਹਾ ਧੋ ਕੇ ਆਪਣੇ ਬਾਬੇ ਦਾ ਨਾਂ ਲੈ ਕੇ ਗਲ 'ਚ ਪਾਉਣਾ। ਵੀ ਕੁਦਰਤੀ ਗੱਲ ਆ, ਇਹਦਾ ਇਹ ਨਹੀਂ ਵੀ ਉਹ ਧਾਗੇ 'ਚ ਕੁਛ ਹੈ। ਇਹ ਇੱਕ ਆ ਨਾ ਵਿੱਚ ਇਹਦੇ ਆ ਛੋਟੀ ਜਿਹੀ ਕੋਈ ਲੱਕੜ ਪਾਈ ਆ, ਜਿੱਦਾਂ ਮਤਲਬ ਕਿ ਇਹ ਕਿਹੜੀ ਚੀਜ਼ ਆ, ਜਿੱਦਾਂ ਮਤਲਬ ਇਹ ਜਿੰਨੀ ਤੁਹਾਡੇ ਸਰੀਰ ਦੇ ਨਾਲ ਇੱਦਾਂ ਖਹਿੰਦੀ ਆ, ਨਹੀਂ ਤਾਂ ਤੁਸੀਂ ਮੰਨਣਾ ਨਹੀਂ, ਮੈਂ ਤਾਂ ਬਹਿ ਨਹੀਂ ਹੁੰਦਾ ਸੀ, ਪਤਾ ਨਹੀਂ ਮੈਂ ਕਿੰਨੀਆਂ ਕੁ ਮਸ਼ੀਨਾਂ ਲਵਾ ਲਈਆਂ, ਪਰ ਉੱਦਾਂ ਦਾ ਇੱਥੋਂ ਐਂ ਇੱਦਾਂ ਰਹਿੰਦਾ ਸੀ।
ਪਤਾ ਨਹੀਂ ਕਿਹੜੀ ਚੀਜ਼ ਹੈ ਇਹ। ਜਿੰਨੀ ਉਹ ਕਹਿੰਦੇ ਤੁਹਾਡੇ ਨਾਲ। ਸਰ ਫਿਜ਼ੀਓਥੈਰੇਪੀ।
ਆ 5-6 ਦਿਨ ਹੋ ਗਏ, ਬੜੇ ਸੋਹਣੇ ਸੈੱਟ ਵਾ। ਵੀ ਮਤਲਬ ਕਹਿੰਦੇ ਹੁੰਦੇ ਜੋ ਆਰਾਮ ਆਉਣਾ ਕਿਤੋਂ ਵੀ ਆ ਸਕਦਾ।
ਹਮ।
ਇਸ ਲਈ ਜੇ ਕਿਸੇ ਨੂੰ ਸਰਵਾਈਕਲ ਆ ਤਾਂ ਉੱਥੇ ਇਹਦੀ ਕੋਈ ਐਡ ਨਹੀਂ ਗੀ, ਮੈਂ ਆਪਣੇ ਵੱਲੋਂ ਹੀ ਕਹਿਣਾ।
ਲੰਮੀ ਹੋ ਗਈ ਵੀਡੀਓ ਪੈਣੀ ਨਹੀਂ।
ਆਹੋ, ਵੀ ਇਸ ਕਰਕੇ ਉੱਥੇ ਜਾਓ ਤੇ ਜੈਨ ਜੂਲਰ ਮਾਡਲ ਟਾਊਨ, ਉੱਥੇ ਸਰਵਾਈਕਲ ਦਾ ਜਲੰਧਰ ਆ।
ਜਲੰਧਰ, ਨਿੱਕੂ ਪਾਰਕ ਦੇ ਕੋਲ ਜਾ ਕੇ ਪੁੱਛ ਲਈਓ।
ਨਿੱਕੂ ਪਾਰਕ ਓਕੇ ਬਾਏ, ਵੀਡੀਓ ਲੰਮੀ ਹੋ ਗਈ ਆ ਵੀ ਸੌਂ ਗਈ ਆ ਤੇ ਅਸੀਂ ਵੀ ਲੱਗੇ ਸੌਣ, ਤੁਸੀਂ ਵੀ ਸੌਂ ਤੇ ਚੜ੍ਹਦੀ ਕਲਾ 'ਚ ਰਹੋ ਤੇ ਕਿਸੇ ਦਾ ਮਾੜਾ ਨਾ ਕਰੋ, ਖੁਸ਼ ਰਹੋ, ਕਿਉਂਕਿ ਜਵਾਨੀ ਮਾੜਾ ਕਰਕੇ ਲੰਘ ਜਾਂਦੀ ਹੁੰਦੀ, ਬੁਢੇਪਾ ਬੜਾ ਔਖਾ ਹੁੰਦਾ ਜਦੋਂ ਤੁਹਾਡੇ ਮਾੜੇ ਕਰਮ ਕੀਤੇ ਮੋਹਰੇ ਆਉਣੇ ਆ।
ਸਾਹਮਣੇ ਆਉਂਦੇ ਆ।
ਇਸ ਲਈ ਆਪਣੇ ਪਰਿਵਾਰ ਨੂੰ ਖੁਸ਼ ਰੱਖੋ, ਮਾਂ ਪਿਓ ਦੀ ਸੇਵਾ ਕਰੋ ਤੇ ਚੜ੍ਹਦੀ ਕਲਾ 'ਚ ਰਹੋ। ਤੇ ਲੋਕੀ ਸਾਰੇ ਨਹੀਂ ਖੁਸ਼ ਹੁੰਦੇ ਹੁੰਦੇ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਨਾ ਖੁਸ਼ ਕਰੋ, ਮਨ 'ਚ ਇਹ ਰੱਖੋ ਵੀ ਤੁਸੀਂ ਸਹੀ ਆ ਇੱਥੇ ਤੇ ਸਹੀ ਆ। ਕਈਆਂ ਨੂੰ, ਲੋਕਾਂ ਨੂੰ ਤੁਹਾਡੀ ਪੂਰੀ ਕਹਾਣੀ ਬਾਰੇ ਨਹੀਂ ਪਤਾ ਹੁੰਦਾ ਤੇ ਨਾ ਦੱਸਣੀ ਪੈਂਦੀ ਹੈ। ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ ਤੇ ਰੱਬ ਤੁਹਾਨੂੰ ਸਦਾ ਖੁਸ਼ ਰੱਖੇ।